ਆਦਾ ਨਾਮੇ ਅਮਰਿੰਦਾ ਚੰਨੀ ਭਗਵਾਨ ਇਹ ਉਪਰੋਂ ਨਹੀਂ ਦਿੱਕੇ ਆਪਾਂ ਹੀ ਚੁਨੇ ਇਹ ਆਪਣੇ ਚੁੜ ਕੇ ਬਾਏ ਆਪਾਂ ਨੂੰ ਹੀ ਲੁੱਟ ਕੇ ਆਪਾਂ ਨੂੰ ਹੀ ਮਾਰ ਕੇ ਕਿ ਆਪਾਂ ਅਸੀਂ ਜੰਨੇ ਆਪਾਂ ਹਾਰੇ ਨਹੀਂ ਜਾਂਨੇ ਆ ਆਪਾਂ ਨੀਤੀਆਂ ਤੇ ਮੁੱਕਿਆਂ ਤੇ ਨਹੀਂ ਆ ਰਹੇ ਇਹ ਸਾਡਾ ਕਸੂਰ ਆ ਮੈਂ ਗਾਜੀ ਇਲੈਕਸ਼ਨ ਹੋਏ ਉਹਨਾਂ ਦਾ ਰਾਸ਼ਟਰਪਤੀ ਬਣਿਆ ਤਿੰਨ ਵਾਰੀ ਟੀਵੀ ਦੇ ਉੱਤੇ ਬਹਿਸ ਹੋਈ ਜਿਹਦੇ ਚ ਉਹਨਾਂ ਨੇ ਦੱਸਿਆ ਕਿ ਸਾਡੀਆਂ ਨੀਤੀਆਂ ਕੀ ਹੋ ਗਿਆ ਸਾਰੀਆਂ ਪੰਜਾਬ ਦੇ ਮੈਂ ਤੁਹਾਨੂੰ ਖਿੰਕੇ ਕਰ ਦੇਣਾ 32 ਤੋਂ 33 ਬੁੱਧੇ ਨੇ ਜਿਹੜੇ ਕਿਤੇ ਉਹਦੇ ਤੇ ਆਪਾਂ ਡਿਟੇਲ ਚ ਪੜ ਲੀਏ ਤੇ ਉਹਦੇ ਸਾਹਮਣੇ ਵੋਟ ਪਾ ਲਈਏ ਮੈਂ ਤੁਹਾਨੂੰ ਲਿਖ ਕੇ ਦਿੰਦਾ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਆਹੀ ਕੈਨੇਡਾ ਬਾਕ ਪਰ ਉਹਦਾ ਸਹੀ ਆ ਇਹ ਤਾਂ ਕਿਸੇ ਬਾਅਦ ਮੈਂ ਨਹੀਂ ਕਰਨਾ ਹੁਣ ਜਦ ਸਰਕਾਰ ਜਾਂ ਜਿਹੜੇ 2-3 ਹੋਰ ਨੇ ਦੂਜੀਆਂ ਪਾਰਟੀਆਂ ਦੇ ਕਦੇ ਵੀ ਆਉਣ ਉਹਨਾਂ ਨੂੰ ਪੁੱਛਿਓ ਜੀ ਅੱਈ ਅਸੀਂ ਦਰਬੰਡੀਆ ਅਕਲੀਆ ਖੜਕੇ ਪੁੱਛਿਆ ਸੀ ਓ ਮਾਈ ਗਾਡ ਥੋੜੀ ਪਬਲਿਕ ਹੀアリング ਹੋ ਰਹੀ ਆ ਥੋੜੀ ਜ਼ਿੰਦਗੀ ਬਿਮਾਰ ਰਹੂਗੀ ਜਾਂ ਤੰਦਰੁਸਤ ਉਹਦਾ ਫੈਸਲਾ ਹੁੰਦਾ ਥੋੜੇ ਮੇਲੇ ਕਿੱਥੇ ਆਂਦੇ ਹੈਗੇ ਆਪੋਜੀਸ਼ਨ ਵਾਲਾ ਕਿੱਥੇ ਆ ਹੈ ਨਹੀਂ ਤੇ ਸੀ ਕੌਣ ਇਨਾਂ ਦਾ ਫੰਡ ਇਨਾਂ ਦਾ ਇਲਾਕਾ ਤੇ ਜਾਸ ਸਾਰੇ ਉੱਤੇ ਇੱਕ ਆਦੇ ਲਈ ਨੇ ਕਿ ਕੇਰੇ ਨਹੀਂ ਥਾਣੇਦਾਰ ਨੂੰ ਫੋਨ ਕਰਨ ਲਈ ਤਸਦੀਲਦਾਰ ਨੂੰ ਫੋਨ ਕਰਨ ਲਈ ਜਾਂ ਪੈਸੇ ਖਾ ਕੇ ਕਰ ਦਿੱਤੇ ਕਰਨ ਲਈ ਆਵਾਜ਼ੇ ਖੜਕਾ ਤੇ ਨਗਾਰਾ ਆਇ ਖੁਦਾ ਜਦੋਂ ਲੋਕ ਬੋਲ ਬੈਂਦੇ ਨੇ ਤਾਂ ਉੱਪਰ ਵਾਲਾ ਵੀ ਕਹਿ ਦਿੰਦਾ ਠੀਕ ਹੈ ਆਪਣੇ ਗੁਰੂ ਸਾਹਿਬ ਨੇ ਕਿਹਾ ਦੀ ਸੀ ਸੰਗਤੀ ਇਹ ਮੀਤ ਕੀ ਹੈ ਔਰ ਇੱਕ ਹੋਰ ਗੱਲ ਭਗਵੰਦ ਮਾਨ ਜੀ ਤੁਸੀਂ ਬੜਾ ਚੌੜਾ ਰੋਂ ਕੇ ਕਹਿੰਦੇ ਆ 50000 ਨੌਕਰੀ ਦਿੱਤੀ ਜਾਂ ਕੇ 50000 ਚੋਂ ਪੰਜਾਬ ਵਾਲਿਆਂ ਨੂੰ 20000 ਦਿੱਤੀ ਪਰ ਮੰਨ ਲੋ ਦਿੱਤੀ ਆਹ ਫੈਕਟਰੀ ਚ 18 ਬੰਦੇ ਆਤੀ 15 ਤੋਂ 18 ਬੰਦੇ ਕੰਮ ਕਰਦੇ ਨੇ ਕਿਉਂ ਬਾਹਰ ਲੈ ਲੇ ਪੰਜਾਬ ਦਾ ਕੋਈ ਨਹੀਂ ਮਾੜਾ ਜੇ ਦੱਸੂਗੇ ਇਹਨਾਂ ਦੀ ਨੌਕਰੀ ਵੀ ਕਿੰਨੀ ਹੋਈ ਐ 50000 ਜਲੇਈ ਗਿਣੀ ਕੀ ਆ ਬੈਠੇ ਕੰਮ ਕਰ ਸਕਦੇ ਨੇ ਇਹਨਾਂ ਨੂੰ ਕਿਉਂ ਦੀ ਕੰਮ ਦਿੰਦੇ ਇਹ ਬਾਹਰ ਵਾਲੇ ਮਿਲਦੇ ਸਾਨੂੰ ਅਸੀਂ ਕਿੰਨੇ ਆੜੀ ਕਿ ਐ ਕਿ ਪੰਜਾਬ ਦੀਆਂ ਨੌਕਰੀਆਂ ਤੇ ਪੰਜਾਬ ਦੀ ਜ਼ਮੀਨ ਪੰਜਾਬ ਵਾਲਿਆਂ ਦੀ ਐ ਇੱਥੇ ਡੋਮਿਸਾਈਲ ਦਾ ਕਾਨੂੰਨ ਬਣੇ ਰਾਜਸਥਾਨ ਚ ਬਣਿਆ ਹੋਇਆ ਹਿਮਾਚਲ ਚ ਬਣਿਆ ਹੋਇਆ ਸਾਡੇ ਆਲਿਆਂ ਦੇ ਕੰਨਾਂ ਤੇ ਗੂੰਜ ਸਰਕਾਰ ਕਿ 3 ਸਾਲ ਅਗਲੀ ਸਰਕਾਰ ਫੇਰ ਅਗਰ ਇਹ ਖਰਚ ਬੰਗੀ ਤਾਂ ਲੈ ਕੇ ਲੈ ਲੋ ਜਿਹੜੀਆਂ ਬੈਦਗੀਆਂ ਸੀ ਉਹ ਵੀ ਸਿੱਧੀਆਂ ਖਰਚ ਸੀ ਜੇ ਇਹਦੀ ਫੇਰ ਬੰਗੀ ਪੰਜਾਬ ਬਰਬਾਦੀ ਦੇ ਜਵਾਂ ਨੇੜੇ ਐ ਫੇਰੇ ਇਹੋ ਜੇ ਲੈਵਲ ਤੇ ਪਹੁੰਚੂ ਕਿ ਆਪਾਂ ਜਾ ਕੇ ਇਹਨੂੰ ਵਾਪਸ ਨਹੀਂ ਖਿੱਚਵਾਵਾਂਗੇ ਇਹ ਗਰੰਟੀ ਹੈ ਚਾਹੇ ਰਾਜਨੀਤੀ ਕੋਵੇ ਫਾਈਨੈਂਸ਼ੀਅਲ ਹੋਵੇ ਸਮਾਜਿਕ ਕੋਵੇ ਕਿਸੇ ਵੀ ਲੈਵਲ ਤੇ ਕੋਈ ਅੱਜ ਪੰਜਾਬੀਆਂ ਦੀ ਪੰਜਾਬ ਚ ਗਿਣਤੀ ਬਾਹਰਿਆਂ ਨਾਲੋਂ ਘਟ ਗਈ ਹੈ ਤਾਏ ਵਾਦਾ ਤੁਸੀਂ ਕਰਦੇ ਹੋ ਕਿ ਅੱਗੇ ਤੋਂ ਆਪਾਂ ਮੁਰਦਿਆਂ ਤੇ ਜਾਵਾਂਗੇ ਹੱਥ ਖੜੇ ਕਰਕੇ ਦੱਸਿਓ ਜੇ ਕੀ ਕਰਦੇ ਹੋ ਅਮਾਰੇ ਇਹ ਕੈਮਰੇ ਖਵਾ ਦਿਓ ਜੇ ਸ਼ਰਾਬ ਪੀ ਕਮਾ ਦਿਓ ਇਹ ਉਹ ਲੋਕ ਨੇ ਪੰਜਾਬ ਦੇ ਜੋ ਕਹਿ ਰਹੇ ਨੇ ਕਿ ਅਸੀਂ ਜਿਆਂ ਦੀ ਰਾਜਨੀਤੀ ਕਰਾਂਗੇ ਤੇ ਮੁੱਖਿਆਂ ਦੇ ਉੱਤੇ ਪੰਜਾਬ ਨੂੰ ਬਦਲਾਂਗੇ ਜਿਹਦੇ ਚ ਇਹੋ ਜਿਹੀਆਂ ਫੈਕਟਰੀਆਂ ਵੀ